ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਗੱਬਣਾ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਵਧੀਆ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਜੂ ਕਾ, ਜ਼ਿਲ੍ਹਾ ਬਰਨਾਲਾ, ਤਪਾ ਵੀਰੇ, ਨੇੜੇ ਭਦੌੜਾ ਵੀਰੇ।
ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਹੂੰ ਠੀਕ ਹੈ ਬਾਈ। ਬਾਈ ਸੰਦੀਪ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਇਹ ਵੀਰੇ ਦੂਜਾ ਸੂਆ ਡਾਕਟਰ, ਛੇ ਦੰਦ ਦਾ ਮੂੰਹ।
ਠੀਕ, ਛੇ ਦੰਦ, ਦੂਜਾ ਸੂਆ।
ਹਾਂ, ਇਹ ਲੈ ਜੂ ਬਾਈ ਪੰਜ ਚਾਰ ਦਿਨ।
ਕਿੰਨੇ ਦਿਨ ਲੈਂਦੀ ਆ? ਪੰਜ ਤੋਂ ਬਈ ਚਾਰ ਦਿਨ ਲੈਂਦੀ ਆ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਕਾਇਮ।
ਹਾਂ, ਬਾਕੀ ਥਣ ਲੇਵਾ ਦੇਖ ਤੂੰ ਪੂਰਾ, ਲੈ ਬਹੁਤ ਬਰੀਕ ਲੇਵਾ ਏ, ਮੋਟੇ ਲੇਵੇ ਦੇ ਕਾਗਜ਼ ਵਰਗਾ ਲੇਵਾ ਜਿੰਨਾ ਹੈਗਾ।
ਢਿੱਲਾਂ ਦਿਖਾ ਦੇ ਲੈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾ। ਹਾਂ ਸਹੀ ਗੱਲ ਆ, ਪੂਰੀ ਬਰੀਕ ਆ ਹਨਾ। ਹੂੰ ਕਲਰ ਬਹੁਤ ਚੰਗਾ ਕਰਮ ਵਾਲੀ ਦਾ, ਕੱਦ ਵੱਡ ਚੰਗਾ। ਤੋਰ ਦੇ ਬਈ ਮੜੀ, ਕਿੰਨਾ ਦੁੱਧ ਦੇ ਦੂ?
ਵੀ ਚਾਹੀਦਾ ਬਾਈ ਬੱਚੀ ਨੂੰ।
ਠੀਕ ਆ।
ਹੂੰ
ਫੇਸ ਬੜਾ ਪਿਆਰਾ ਬਈ, ਰੰਗ ਰੂਪ ਬੜਾ ਚੰਗਾ, ਚੰਗੀ ਆ, ਸੁਨੱਖੀ ਆ, ਪਤਲੇ ਜੇ ਪਿੰਡੇ ਦੀ ਆ ਬਈ, ਤੇ ਦੁੱਧ ਵਾਲੀ ਵੈੜ ਆ ਗਈ।
ਬਾਕੀ ਬੈ
ਤੋਰਾ ਤਾਰਾ ਦੇ, ਹੂੰ ਸਹੀ ਗੱਲ ਆ, ਤੋਰਾ ਤਾਰਾ ਕਮਾਲ ਦਾ ਬਈ, ਚੰਗੀ ਆ, ਸੁਨੱਖੀ ਆ ਬਈ ਵੈੜ। ਤੇ ਕੀ ਮੁੱਲ ਆ ਜਾਇਜ਼ ਆ?
ਮੁੱਲ ਦਸ ਸੱਠ ਹਜ਼ਾਰ ਬਾ ਮਾੜਾ ਮੋਟਾ ਕਰ ਦਾਂਗੇ, ਬੈਠ ਦੇ ਹਿਸਾਬ ਨਾਲ ਮੁੱਲ ਜਾਇਜ਼ ਆ।
ਮਾਨਤਾਨ ਹੋ ਜੇ ਜਮਾ। ਹਾਂ ਜਮਾ ਜਾਇਜ਼ ਮੁੱਲ ਸੱਠ ਹਜ਼ਾਰ ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਬਾਕੀ ਤੂੰ ਲੈ
ਕੱਚੀ ਕੱਚੀ ਆ ਲੈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੋਣਾ ਕਰਮ ਵਾਲੀ।
ਕਿੱਡੀ ਚੰਗੀ ਆ ਬਰੀਕੀ
ਬਾਕੀ ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਸੁਨੱਖੀ ਆ ਬਈ ਬੈੜ, ਦੁੱਧ ਵੀ ਚੰਗਾ ਪਾ ਦੂਗੀ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਚੂਈ ਦੀ ਨੰਬਰ ਵਨ ਨਿਕਲੂਗੀ। ਨਾੜਾਂ ਨੂੜਾਂ ਬਈ ਲੇਵੇ ਤੇ ਫੁੱਲ ਚੰਗੀਆਂ। ਅੱਗੇ ਤੋਂ ਵੀ ਲੇਵਾ ਜ਼ਰੂਰ ਦਿਖਾਵਾਂਗੇ, ਦੋਨੇ ਪਾਸਿਓਂ ਲੇਵਾ ਦਿਖਾਉਂਦੇ ਨੇ। ਕਿਆ ਬਾਤ ਆ, ਬਰੀਕੀ ਬਰੂਕੀ ਬਹੁਤ ਆ ਨਾ ਬੈੜ।
ਪੂਰੀ ਡਾਕਟਰ, ਨਾੜਾਂ ਨੂੜਾਂ ਦੇਖ ਲੇਵੇ,
ਹੂੰ ਸਹੀ ਗੱਲ। ਹੂੰ ਠੀਕ ਆ, ਇਧਰੋਂ ਵੀ ਦਿਖਾ ਦਿੰਦੇ ਬਈ ਲੇਵਾ। ਕੱਚੀ ਉਸ ਹਿਸਾਬ ਨਾਲ ਜੱਜਮੈਂਟ ਕਰ, ਬਣ ਚੰਗੀ ਜੀ।
ਦੇਖ ਲੇਵੇ ਤੇ ਨਾੜਾਂ ਨੂੜਾਂ, ਕੱਲੀ ਕੱਲੀ ਨਾੜ ਦਿੰਦੀ ਆ ਬੱਚੀ।
ਸਹੀ ਗੱਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਵੀ ਜਾਇਜ਼ ਜਾਇਜ਼। ਅੱਗੇ ਦੋ ਨੰਬਰ ਜਰਸੀ ਆ। ਠੀਕ ਹੈ, ਕਿਹੜਾ ਸੂਆ ਬਾਈ?
ਡਾਕਟਰ ਚਾਰ ਦੰਦ ਆ ਮੂੰਹ।
ਚਾਰ ਦੰਦ, ਦੂਜਾ ਸੂਆ।
ਹਾਂ, ਇਹ ਲੈ ਜੂ ਡਾਕਟਰ ਦੋ ਚਾਰ ਦਿਨ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ? ਦੋ ਚਾਰ ਦਿਨ। ਕਿੰਨਾ?
ਰੀਜਨਲ ਪੰਜਾਬ ਦੀ ਆ, ਕੱਦ ਕਾਠ ਤੇਰੇ ਸਾਹਮਣੇ ਆ ਬਾਈ, ਫੁੱਲ ਵੱਡੀ ਆ, ਐ ਕੋਈ ਨਿੱਕੀ ਜੀ ਨਹੀਂ ਹੈਗੀ ਜਾਂ ਹਿਮਾਚਲ ਵਾਲੀ ਨਹੀਂ, ਪੂਰੀ ਰੀਜਨਲ ਪੰਜਾਬ ਦੀ ਜਰਸੀ ਆ।
ਹੂੰ ਫੁੱਲ ਕਰਦਾ ਬਾਈ। ਨਾ ਨਾ ਨਾ, ਫੁੱਲ ਕਰਦਾ ਆ। ਐਚ ਐਫ ਬਰਾਬਰ ਖੜੀ ਆ ਨਾ, ਬਰਾਬਰ ਹੀ ਕਰਦਾ ਬਾਈ।
ਜਮਾ ਬਾਈ ਤਿੰਨੇ ਗਾਈਆਂ ਦੇਖ ਲੈ, ਜਮਾ ਬਰਾਬਰ ਦੀ ਆ, ਪੂਰਾ ਵੱਡੀ ਹੋ, ਛੋਟੀ ਨਹੀਂ ਹੈਗੀ।
ਹੂੰ ਸਹੀ ਗੱਲ ਆ ਬਾਈ। ਖੋਲੋ ਬਾਈ, ਤੋੜ ਕੇ ਦਿਖਾ ਦਿਓ। ਕੀ ਰਿਕਾਰਡ ਰਿਹਾ ਵੈਸੇ ਦੁੱਧ ਦਾ ਬਾਈ?
ਬਾਈ ਆਪਾਂ ਨੂੰ ਮਾਲਕਾਂ ਨੇ ਦੱਸਿਆ, ਕਹਿੰਦੇ ਪਲੋਨ ਨੇ ਕੱਢਿਆ ਠੀਕ ਦੇ ਦਾਂਗੇ ਅਗਲੇ ਨੂੰ।
ਹੂੰ ਠੀਕ ਹੈ, ਠੀਕ ਹੈ।
ਹਾਂ, ਦੰਦ ਵੀ ਦਿਖਾ ਦੇ ਕੋਈ ਐ,
ਫੇਸ ਹੂੰ ਫੇਸ ਬੜਾ ਪਿਆਰਾ, ਥੋੜਾ ਧੱਕਾ ਕਰਦੀ ਆ। ਹਾਂ ਕੋਈ ਚੱਕਰ ਨਹੀਂ, ਬਹੁਤ ਠੀਕ ਆ, ਕੋਈ ਚੱਕਰ ਨਹੀਂ। ਫੇਸ ਬੜਾ ਪਿਆਰਾ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਬੜਾ ਕਮਾਲ ਆ ਹਨਾ।
ਬਾਕੀ
ਹੂੰ, ਸਹੀ ਗੱਲ ਆ, ਚਮਕ ਚਮਕ ਬੈਠ ਤੇ ਬਾਈ ਪੂਰੀ ਆ, ਬਸ ਕੱਚੀ ਜ਼ਰੂਰ ਆ।
ਜਿਵੇਂ ਮਿਣ ਕੇ ਲਾਏ ਹੁੰਦੇ ਆ ਨਾ ਚਾਰੇ,
ਕਿਆ ਬਾਤ ਆ, ਹਾਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਬਈ ਫੁੱਲ ਚੰਗੀਆਂ ਨਾ ਯਾਰ।
ਪੂਰੀਆਂ ਚੰਗੀਆਂ ਬਾਈ।
ਹੂੰ,
ਇਹਦੇ ਨਾਲ
ਠੀਕ ਆ ਬਾਈ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਰੀਜਨਲ ਬਾਈ ਕਹਿੰਦਾ ਪੰਜਾਬ ਵਾਲੀ ਆ। ਢਿੱਲਾਂ ਤੋਂ ਐਸਟੀਮੇਟ ਲਾ ਲਿਓ ਤੇ ਲੇਵਾ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਹਾਲੇ ਕੱਚੀ ਕੱਚੀ ਆ, ਢਿੱਲਾਂ ਦਿਖਾ ਦੇ ਬਾਈ।
ਐ ਨਹੀਂ ਹੈਗਾ ਬਾਈ ਟੁੱਟ ਮਾਜਾ ਲੇਵਾ, ਜਿੰਨਾ ਹੈਗਾ ਫਿੱਟ ਕੋਈ ਤੋੜ ਡਾਕਟਰ ਬਾਹਰ ਯਾਰ।
ਹੂੰ, ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ? ਮਾਨਤਾਨ ਹੋ ਜੂ?
ਹਾਂ ਬਸ ਮਾਨਤਾਨ ਕਰ ਦੇ।
ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਬੜੀ ਸੁਨੱਖੀ ਆ ਨਾ, ਫੇਸ ਫੂਸ ਕੱਦ ਕੁੱਦ ਫੁੱਲ ਆ ਬਈ।
ਬਾਕੀ ਬਾਈ ਥਣਾ ਦਾ ਤੂੰ ਗੈਪ ਦੇਖ, ਜਿਵੇਂ ਮਰਜੀ ਕੋਈ ਚੋਈ ਚੱਲੇ, ਪੂਰੇ ਵਿੱਥ ਤੇ ਲੱਗੇ ਵਿਆਹ, ਕੋਈ ਨਹੀਂ ਕੋਈ ਸਾਈਡ ਨਹੀਂ।
ਮੈਂ ਕਹਿੰਦਾ ਕਿਆ ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ।
ਬਾਕੀ ਕੱਦ ਕਾਠ ਵਾਲੀ ਆ।
ਅੱਗੇ ਤਿੰਨ ਨੰਬਰ ਕਿਹੜਾ ਸੂਆ ਬਈ? ਕਿੰਨੇ ਦਿਨ ਲੈਂਦੀ?
ਹਫਤਾ ਡਾਕਟਰ।
ਕੱਚੀ ਕੱਚੀ ਆ ਹਨਾ, ਕੱਚੀ ਕੱਚੀ ਆ ਬਈ, ਹਫ਼ਤੇ ਦੀ ਕੱਚੀ ਆ ਹਜੇ।
ਹਾਂ,
ਫੇਸ ਦੇਖੋ, ਫੇਸ ਬੜਾ ਪਿਆਰਾ ਬਈ।
ਬਾਕੀ
ਹਾਂ, ਰਾਜੀ ਆ, ਚਮਕ ਵਾਲੀ ਆ ਬੜ, ਕੱਚੀ ਜ਼ਰੂਰ ਆ, ਹਜੇ ਟਾਈਮ ਲੈਂਦੀ ਆ ਹਫ਼ਤਾ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਤੇ ਥਣ ਵੀ ਚੰਗਾ ਲੱਗਿਆ ਹਨਾ। ਕਿਵੇਂ ਆ ਚੀਪਾ ਚੂਪਾ?
ਪੂਰਾ ਵਧੀਆ, ਇੱਕ ਨੰਬਰ ਆ ਸਾਰੀ ਗੱਲ।
ਠੀਕ ਆ। ਹੂੰ, ਤੇ ਕੀ ਮੁੱਲ ਆ ਇਹਦਾ ਜਾਇਜ਼ ਆ? ਮਾਨਤਾਨ ਹੋ ਜੂ? ਛਪੰਜਾ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਹਨਾ।
ਬਾਕੀ ਲੈ
ਹੂੰ, ਥਣ ਦਿਖਾ ਦੇ ਮਾੜਾ ਜਿਹਾ।
ਲੈ
ਕਿਆ ਬਾਤ, ਕੱਲਾ ਕੱਲਾ ਥਣ, ਚਾਰੇ ਥਣ ਵਿੱਚ ਹੀ ਜੇ।
ਬਾਕੀ ਠੰਡੀ ਠੁੰਡੀ ਲੈ, ਵਜਨ ਬੋਜਨ ਤੇਰੇ ਸਾਹਮਣੇ ਪੂਰਾ ਫੁੱਲ ਆ।
ਹੂੰ, ਸਹੀ ਗੱਲ ਆ। ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।